ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਐਸਐਸਪੀ ਸਾਹਿਬ ਬਠਿੰਡਾ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸੀਆਈਏ ਸਟਾਫ ਵਨ ਨੇ ਦੋਸ਼ੀ ਸੁਖਵਿੰਦਰ ਸਿੰਘ ਨੂੰ ਸਮੇਤ ਟਰੱਕ ਕਾਬੂ ਕੀਤਾ ਵਾ ਤੇ ਉਹਦੇ ਕੋਲ ਸੱਠ ਕਿਲੋ ਭੁੱਕੀ ਬਰਾਮਦ ਕੀਤੀ ਹੈ ਤੇ ਥਾਣਾ ਆਨੰਦਗੜ੍ਹ ਵਿੱਚ ਇਹਦਾ ਮੁਕੱਦਮਾ ਦਰਜ ਕੀਤਾ ਵਾ। ਇਸੇ ਤਰ੍ਹਾਂ ਮੁਕੱਦਮਾ ਨੰਬਰ ਸਤਾਰਾਂ ਦਰਜ ਕੀਤਾ ਵਾ ਸਦਰ ਬਠਿੰਡਾ ਦੇ ਵਿੱਚ, ਉਹਦੇ ਵਿੱਚ ਦੋਸ਼ੀ ਜਸਵੰਤ ਸਿੰਘ ਨੂੰ ਸਮੇਤ ਕੈਂਟਰ ਕਾਬੂ ਕੀਤਾ ਤੇ ਉਹਦੇ ਕੋਲੋਂ ਵੀਹ ਕਿਲੋ ਭੁੱਕੀ ਚੋਰਾ ਪੋਸਤ ਬਰਾਮਦ ਕੀਤੀ ਗਈ ਹੈ।
ਕਿਹੜੀ ਕਿਹੜੀ ਜਗ੍ਹਾ ਤੋਂ ਜਾ ਕੇ ਤੇ ਇਹ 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 ਕਾਬੂ ਕੀਤੇ ਹੈ?
ਇਹ ਥਾਣਾ ਆਨੰਦਗੜ੍ਹ ਦੇ ਏਰੀਆ ਦੇ ਵਿੱਚੋਂ ਜੀ ਤੇ ਇਹ ਥਾਣਾ ਸਦਰ ਬਠਿੰਡਾ ਦੇ ਏਰੀਆ ਵਿੱਚੋਂ। ਇਸੇ ਤਰ੍ਹਾਂ ਸੀਆਈਏ ਸਟਾਫ ਟੂ ਨੇ ਇੱਕ ਡੈਟਸਨ ਗੱਡੀ ਦੇ ਵਿੱਚ ਚਾਰ ਦੋਸ਼ੀ ਗੁਰਕੇਸ਼ ਸਿੰਘ, ਗੁਰਪ੍ਰੀਤ ਸਿੰਘ, ਅਮਨਦੀਪ ਸਿੰਘ ਤੇ ਹਰਪ੍ਰੀਤ ਸਿੰਘ ਨੂੰ ਕਾਬੂ ਕੀਤਾ ਵਾ। ਉਹਨਾਂ ਕੋਲੋਂ ਚਾਲੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਥਾਣਾ ਮੁਕੱਦਮਾ ਦਰਜ ਕੀਤਾ ਵਾ।
ਸਰ, ਭੁੱਕੀ ਕਿੱਥੋਂ ਲੈ ਕੇ ਆਏ ਸੀ ਇਹ ਦੋਨੋਂ?
ਇਹਦੀ ਤਫਤੀਸ਼ ਜਾਰੀ ਹੈ।
ਤੇ ਕੋਈ ਪਹਿਲਾ ਪਰਚੇ ਇਹਨਾਂ ਤੇ ਬੰਦਿਆਂ ਤੇ?
ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਦਾ ਉਹ ਰਿਕਾਰਡ ਚੈੱਕ ਕਰ ਰਹੇ ਹਾਂ। ਇਸੇ ਤਰ੍ਹਾਂ ਥਾਣਾ ਥਰਮਲ ਦੇ ਵਿੱਚ ਵੀਹ ਗ੍ਰਾਮ ਦੋਸ਼ੀ ਗੁਰਨੈਬ ਸਿੰਘ ਤੇ ਹਰਮਨਦੀਪ ਸਿੰਘ ਕੋਲੋਂ ਬਰਾਮਦ ਕੀਤੀ ਹੈ, ਸਕਾਰਪੀਓ ਗੱਡੀ ਨਾਲ ਹੀਰੋਇਨ ਬਰਾਮਦ ਕੀਤੀ ਹੈ। ਮੁਕੱਦਮੇ ਦਰਜ ਕਰ ਲਏ ਨੇ, ਤਫਤੀਸ਼ ਜਾਰੀ ਹੈ।
ਇਨ- ਅੱਜ ਨੂੰ ਅਦਾਲਤ 'ਚ ਪੇਸ਼ ਕੀਤਾ ਜਾਊਗਾ ਜੀ?
ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਤੇ ਅੱਗੇ ਤਫਤੀਸ਼ ਜਾਰੀ ਰਹੂਗੀ।
ਇਹ ਫੜੇ ਗਏ ਹੈ ਦੌਰਾਨੇ ਗਸ਼ਤ ਜਾਂ ਤਾਂ ਆਪਣਾ ਮੁਖਬਰੀ ਦੇ ਆਧਾਰ ਤੇ ਫੜੇ ਗਏ?
ਇਹ ਮੁਖਬਰ ਵੀ ਹੈ ਤੇ ਸਪੈਸ਼ਲ ਨਾਕਾਬੰਦੀ ਦੇ ਆਧਾਰ ਤੇ ਵੀ, ਦੋਨੇ ਤਰ੍ਹਾਂ।